DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਬੁੱਢੇ ਦਰਿਆ ਦੀ ਸਫਾਈ ਦਾ ਮਸਲਾ ਇੱਕ ਵਾਰ ਫਿਰ ਤੋਂ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਨਵੀਂ ਬਣੀ punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਇਸ ਵਾਰ ਕਿਹਾ ਗਿਆ ਸੀ ਕਿ ਬੁੱਢੇ ਨਾਲੇ ਦੀ ਸਫਾਈ ਦਾ ਕੰਮ ਹੈ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ, ਤਾਂ ਜਲਦ ਤੋਂ ਜਲਦ ਇਸ ਦਾ ਜਿਹੜਾ ਕਿ ਸਫਾਈ ਦਾ ਕੰਮ ਹੈ ਉਹ ਮੁਕੰਮਲ ਕਰ ਦਿੱਤਾ ਜਾਵੇਗਾ। ਕਮੇਟੀ ਬਣਾਈ ਗਈ ਸੀ ਤੇ ਨਾਲ ਦੀ ਨਾਲ Pollution ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਨੂੰ ਵੀ ਕਈ ਸਾਰੀਆਂ ਹਦਾਇਤਾਂ ਦਿੱਤੀਆਂ ਗਈਆਂ ਸੀ ਔਰ Pollution ਕੰਟਰੋਲ ਬੋਰਡ ਅਤੇ ਕਾਰਪੋਰੇਸ਼ਨ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਦੌਰਾਨ ਪਿਛਲੇ ਕਰੀਬ ਇੱਕ ਹਫ਼ਤਾ ਪਹਿਲਾਂ ਬਾਰਾਂ ਵੱਖ-ਵੱਖ ਜਗ੍ਹਾਵਾਂ ਦੇ ਉੱਤੋਂ ਜਿਹੜੇ ਕਿ ਸੈਂਪਲ ਨੇ ਉਹ ਕਲੈਕਟ ਕੀਤੇ ਗਏ ਸੀ। ਛੱਤੀ ਘੰਟੇ ਲਈ ਲੁਧਿਆਣੇ ਦੀਆਂ ਡਾਈਂਗਾਂ ਨੂੰ ਵੀ ਬੰਦ ਕਰਵਾਈਆਂ ਗਈਆਂ ਸੀ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਉਸੇ ਗੰਦੇ ਨਾਲੇ ਦੀਆਂ, ਜੋ ਪਹਿਲਾਂ ਬੁੱਢਾ ਦਰਿਆ ਹੋਇਆ ਕਰਦਾ ਸੀ ਤਾਂ ਅੱਜ ਹੁਣ ਗੰਦੇ ਨਾਲੇ ਦਾ ਰੂਪ ਹੈ ਉਹ ਧਾਰ ਚੁੱਕਿਆ ਹੋਇਆ ਹੈ। ਤਾਂ ਲੁਧਿਆਣੇ ਦੀ ਸਿਆਸਤ ਦਾ ਕੇਂਦਰ ਬਿੰਦੂ ਹੈ ਬੁੱਢਾ ਦਰਿਆ। ਚਾਹੇ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਹੋਣ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋਣ ਜਾਂ ਫਿਰ ਐਮਪੀ ਦੀਆਂ ਇਲੈਕਸ਼ਨਾਂ ਹੋਣ, ਤਾਂ ਬੁੱਢੇ ਦਰਿਆ ਦਾ ਮੁੱਦਾ ਸਭ ਤੋਂ ਪਹਿਲੇ ਨੰਬਰ ਤੇ ਹੁੰਦਾ ਹੈ। ਤਾਂ ਹਰ ਇੱਕ ਪਾਰਟੀ ਦੇ ਆਗੂ ਅਤੇ ਹਰ ਇੱਕ ਪਾਰਟੀ ਦੇ ਨੁਮਾਇੰਦੇ ਵੱਲੋਂ ਇਹੀ ਕਿਹਾ ਜਾਂਦਾ ਹੈ ਕਿ ਜੇਕਰ ਅਸੀਂ ਜਿੱਤਾਂਗੇ, ਸਾਡੀ ਸਰਕਾਰ ਬਣੇਗੀ, ਤਾਂ ਬੁੱਢੇ ਦਰਿਆ ਨੂੰ ਪਹਿਲ ਦੇ ਆਧਾਰ ਤੇ ਇਸ ਦੀ ਸਫਾਈ ਦਾ ਕੰਮ ਹੈ ਉਹ ਕੀਤਾ ਜਾਵੇਗਾ। ਤਾਂ ਹੁਣ ਤੱਕ ਇਹ ਰਾਜਨੀਤਿਕ ਲੋਕਾਂ ਦੇ ਲਈ ਸੋਨੇ ਦੀ ਖਾਨ ਬਣਿਆ ਹੋਇਆ ਸੀਗਾ ਬੁੱਢਾ ਦਰਿਆ। ਬਹੁਤ ਸਾਰੇ ਇਲਜ਼ਾਮ ਵੀ ਲੱਗਦੇ ਨੇ ਕਿ ਇਹਦੇ ਵਿੱਚ ਕਈ ਸਾਰੇ ਰਾਜਨੀਤਿਕ ਆਗੂ ਆਗੂਆਂ ਦੇ ਵੱਲੋਂ ਇਸ ਦੇ ਸਫਾਈ ਨੂੰ ਲੈ ਕੇ ਪੈਸੇ ਨੇ ਜਿਹੜੇ ਕਿ ਉਹ ਇੱਧਰ ਉੱਧਰ ਕੀਤੇ ਗਏ ਨੇ। ਬਹੁਤ ਸਾਰੇ ਅਧਿਕਾਰੀਆਂ ਦੇ ਉੱਤੇ ਵੀ ਇਲਜ਼ਾਮ ਲੱਗਦੇ ਨੇ, ਚਾਹੇ ਉਹ Pollution Punjab Pollution Control Board ਦੇ ਅਧਿਕਾਰੀ ਹੋਣ ਜਾਂ ਫਿਰ ਨਗਰ ਨਿਗਮ Ludhiana ਕਾਰਪੋਰੇਸ਼ਨ ਦੇ ਅਧਿਕਾਰੀ ਹੋਣ। ਤਾਂ ਬੁੱਢੇ ਦਰਿਆ ਦੀ ਸਫਾਈ ਦਾ ਮੁੱਦਾ ਜਿਉਂ ਦਾ ਤਿਉਂ ਹੀ ਬਣਿਆ ਹੋਇਆ। ਪਰ punjab ਦੇ ਵਿੱਚ ਨਵੀਂ ਬਣੀ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ, Ludhiana ਵਾਸੀਆਂ ਨੂੰ, ਕਿ ਇਸ ਵਾਰ ਜ਼ਰੂਰ ਬੁੱਢੇ ਦਰਿਆ ਦਾ ਮਸਲਾ ਹੱਲ ਹੁੰਦਾ ਹੋਇਆ ਨਜ਼ਰ ਆਏਗਾ। ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਇਸ ਮੁੱਦੇ ਨੂੰ ਲੈ ਕੇ ਕਾਫੀ ਜ਼ਿਆਦਾ ਐਕਟਿਵ ਨਜ਼ਰ ਆਏ ਸੀ, ਤਾਂ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਬਹੁਤ ਜਲਦ ਬੁੱਢੇ ਦਰਿਆ ਦੀ ਸਫਾਈ ਦਾ ਕੰਮ ਹੈ ਮੁਕੰਮਲ ਹੈ ਉਹ ਕੀਤਾ ਜਾਵੇਗਾ ਤੇ ਇੱਕ ਕਮੇਟੀ ਦਾ ਗਠਨ ਵੀ ਕੀਤਾ ਗਿਆ ਸੀ ਬੁੱਢੇ ਦਰਿਆ ਦੀ ਸਫਾਈ ਨੂੰ ਲੈ ਕੇ। ਔਰ ਦੂਜੇ ਪਾਸੇ ਵਾਤਾਵਰਨ ਪ੍ਰੇਮੀ ਸੰਤ ਸੀਚੇਵਾਲ ਵੀ ਲਗਾਤਾਰ ਇੱਥੇ ਆ ਕੇ ਇਸ ਦਾ ਜਾਇਜ਼ਾ ਲੈਂਦੇ ਰਹਿੰਦੇ ਨੇ, ਮੁਆਇਨਾ ਕਰਦੇ ਰਹਿੰਦੇ ਨੇ। ਪਰ ਹੁਣ ਜੇਕਰ ਗੱਲ ਕਰੀਏ, ਜਦੋਂ ਪਿਛਲੇ ਹਫਤੇ ਕਾਰਪੋਰੇਸ਼ਨ ਅਤੇ Punjab Pollution ਕੰਟਰੋਲ ਬੋਰਡ ਦੇ ਵੱਲੋਂ ਇਸ ਦੇ ਬਾਰਾਂ ਵੱਖ-ਵੱਖ ਥਾਵਾਂ ਤੋਂ ਸੈਂਪਲ ਲਏ ਗਏ ਸੀ, ਤਾਂ ਉਸ ਸਮੇਂ ਜੋ ਅਧਿਕਾਰੀ ਉੱਥੇ ਮੌਜੂਦ ਸੀਗੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਇੱਕ ਰਿਪੋਰਟ, ਦੋ ਰਿਪੋਰਟਾਂ ਇਹਨਾਂ ਦੀਆਂ ਆਉਣਗੀਆਂ ਸੈਂਪਲਾਂ ਦੀਆਂ। ਛੱਤੀ ਘੰਟੇ ਲਈ ਡਾਈਂਗਾਂ ਵੀ ਬੰਦ ਕਰਾਈਆਂ ਗਈਆਂ ਸੀ। ਇੱਕ ਡਾਈਂਗਾਂ ਜਦੋਂ ਚੱਲ ਰਹੀਆਂ ਸੀ ਉਦੋਂ ਸੈਂਪਲ ਲਿਆ ਗਿਆ ਸੀਗਾ, ਇੱਕ ਜਦੋਂ ਡਾਈਂਗਾਂ ਬੰਦ ਕਰਵਾਈਆਂ ਸੀ ਛੱਤੀ ਘੰਟੇ ਦੇ ਲਈ ਉਦੋਂ ਸੈਂਪਲ ਲਿਆ ਗਿਆ ਸੀ, ਤਾਂ ਜੋ ਦੇਖਿਆ ਜਾ ਸਕੇ ਪੈਰਾਮੀਟਰ ਦੇ ਵਿੱਚ ਫਰਕ ਹੈ, ਡਿਫਰੈਂਟ ਹੈ, ਉਹ ਕਿੰਨਾ ਕੁ ਦੇਖਣ ਨੂੰ ਮਿਲਦਾ ਹੈ। ਤਾਂ ਉਸ ਸਮੇਂ ਜਿਹੜੇ ਅਧਿਕਾਰੀ ਉੱਥੇ ਪਹੁੰਚੇ ਸੀਗੇ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਇੱਕ ਰਿਪੋਰਟ ਛੱਤੀ ਘੰਟਿਆਂ ਬਾਅਦ ਆਏਗੀ ਤਾਂ ਇੱਕ ਰਿਪੋਰਟ ਬਹੱਤਰ ਘੰਟਿਆਂ ਬਾਅਦ ਆਏਗੀ। ਪਰ ਹੁਣ ਕਰੀਬ ਇੱਕ ਹਫ਼ਤਾ ਬੀਤ ਜਾਣ ਦੇ ਬਾਵਜੂਦ ਵੀ ਕੋਈ ਵੀ ਰਿਪੋਰਟ ਹੈ ਜਿਹੜੀ ਕਿ ਉਹ ਨਹੀਂ ਆਈ। ਉਧਰ ਜੇਕਰ ਇਸ ਇਸ ਸੰਬੰਧੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ, punjab ਪੋਲੂ- punjab Pollution ਕੰਟਰੋਲ ਬੋਰਡ ਦੇ ਅਧਿਕਾਰੀਆਂ ਨਾਲ ਗੱਲਬਾਤ ਕਰਨੀ ਚਾਹੀ, ਤਾਂ ਉਹ ਆਪ ਦਾ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ। ਦੋਨੋਂ ਇੱਕ ਦੂਜੇ ਦੇ ਉੱਤੇ ਪੈਰਵਾਈ ਛੱਡਦੇ ਹੋਏ ਨਜ਼ਰ ਆ ਰਹੇ ਨੇ। ਅਗਰ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ Pollution ਕੰਟਰੋਲ ਬੋਰਡ ਦੇਖ ਰਿਹਾ, Pollution ਕੰਟਰੋਲ ਦੇ ਬੋ- ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਕਹਿੰਦੇ ਵੀ ਕਾਰਪੋਰੇਸ਼ਨ ਦੇਖ ਰਿਹਾ ਹੈ। ਹਾਲਾਂਕਿ ਉਸ ਸਮੇਂ ਡਾਈਂਗ ਇੰਡਸਟਰੀ ਦੇ ਨੁਮਾਇੰਦੇ ਵੀ ਉੱਥੇ ਮੌਜੂਦ ਸੀਗੇ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਸਾਡੇ ਵੱਲੋਂ ਪੂਰਾ ਸਹਿਯੋਗ ਹੈ ਉਹ ਦਿੱਤਾ ਜਾਵੇਗਾ। ਪਰ ਬੁੱਢੇ ਦਰਿਆ ਦੀ ਸਫਾਈ ਦਾ ਮੁੱਦਾ ਇਸ ਇੱਕ ਵਾਰ ਫਿਰ ਹੈ ਜਿਹੜਾ ਕਿ ਉਹ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ। ਔਰ ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ Pollution ਕੰਟਰੋਲ ਬੋਰਡ ਦੇ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਇਸ ਦੀ ਜਿਹੜੀ ਕਿ ਰਿਪੋਰਟ ਹੈ ਉਹ ਆਉਣ ਨੂੰ ਹਜੇ ਵੀ ਦਸ ਤੋਂ ਪੰਦਰਾਂ ਦਿਨ ਲੱਗਣਗੇ, ਜਦ ਕਿ ਕਿਹਾ ਪਹਿਲਾਂ ਇਹੀ ਗਿਆ ਸੀਗਾ ਕਿ ਇਸ ਦੀ ਰਿਪੋਰਟ ਹੈ ਜਿਹੜੀ ਕਿ ਜੋ ਉਸ ਸਮੇਂ ਉੱਥੇ ਅਧਿਕਾਰੀ ਪਹੁੰਚੇ ਸੀ, ਜਿਨ੍ਹਾਂ ਦੀ ਬਾਈਟ ਹੋਈ ਸੀ, ਉਹਨਾਂ ਦੇ ਵੱਲੋਂ ਇਹੀ ਕਿਹਾ ਗਿਆ ਸੀ ਕਿ ਇੱਕ ਰਿਪੋ- ਦੋ ਰਿਪੋਰਟਾਂ ਆਉਣਗੀਆਂ, ਇੱਕ ਰਿਪੋਰਟ ਛੱਤੀ ਘੰਟਿਆਂ ਬਾਅਦ ਅਤੇ ਇੱਕ ਰਿਪੋਰਟ ਬਹੱਤਰ ਘੰਟਿਆਂ ਬਾਅਦ। ਦੂਜੇ ਪਾਸੇ ਇਸੇ ਬੁੱਢੇ ਦਰਿਆ ਦੀ ਗੱਲ ਕਰੀਏ, ਜੇਕਰ ਅ, Ludhiana ਦੀ ਗੱਲ ਕਰੀਏ ਤਾਂ ਵੱਲੀਪੁਰ ਕਲਾਂ ਦੇ ਵਿੱਚ ਇਹੀ ਬੁੱਢਾ ਦਰਿਆ ਸਤਲੁਜ ਦਰਿਆ ਦੇ ਵਿੱਚ ਜਿੱਥੇ ਜਾ ਕੇ ਮਿਕਸ ਹੁੰਦਾ ਹੈ, ਤਾਂ ਉੱਥੇ ਦੇ ਜਿਹੜੇ ਕਿ ਲੋਕ ਨੇ, ਪਿੰਡ ਵਾਸੀ ਨੇ, ਉਹ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਤੋਂ ਜੂਝਦੇ ਹੋਏ ਨਜ਼ਰ ਆ ਰਹੇ ਨੇ। ਬੱਚੇ ਬੱਚੇ ਤੱਕ ਨੂੰ ਉੱਥੇ ਕੈਂਸਰ ਹੁੰਦਾ ਹੈ ਨਜ਼ਰ ਆ ਰਿਹਾ। ਔਰ ਦੂਜੇ ਪਾਸੇ ਜੇਕਰ ਜਿੱਧਰ ਨੂੰ ਸਤਲੁਜ ਜਾਂਦਾ, ਮਾਲਵੇ ਬੈਲਟ ਦੀ ਗੱਲ ਕਰੀਏ ਤਾਂ ਉੱਥੇ ਦੇ ਲੋਕਾਂ ਨੂੰ ਵੀ ਇਸ ਦਾ ਨੁਕਸਾਨ ਹੈ ਉਹ ਕਾਫੀ ਝੱਲਣਾ ਪੈ ਰਿਹਾ। ਤਾਂ ਅ, ਕੁਝ ਦਿਨ ਪਹਿਲਾਂ ਪਬਲਿਕ ਐਕਸ਼ਨ ਕਮੇਟੀ ਦੇ ਵੱਲੋਂ ਵੀ Ludhiana ਦੇ ਵਿੱਚ ਮੀਟਿੰਗ ਕੀਤੀ ਜਾਂਦੀ ਹੈ ਤਾਂ ਵੱਡਾ ਐਲਾਨ ਕੀਤਾ ਗਿਆ ਸੀ ਕਿ ਆਉਣ ਵਾਲੀ ਪੰਦਰਾਂ ਤਰੀਕ ਨੂੰ ਵੱਲੀਪੁਰ ਕਲਾਂ ਦੇ ਵਿਖੇ ਬੁੱਢੇ ਦਰਿਆ ਨੂੰ ਬੰਨ ਲਾਇਆ ਜਾਵੇਗਾ ਤੇ ਇੱਕ ਵੱਡਾ ਅੰਦੋਲਨ ਹੈ ਉਹ ਸ਼ੁਰੂ ਕੀਤਾ ਜਾਵੇਗਾ। ਪਰ ਦੂਜੇ ਪਾਸੇ ਸਰਕਾਰ ਜ਼ਰੂਰ ਐਕਟਿਵ ਨਜ਼ਰ ਆ ਰਹੀ ਹੈ, ਮੁੱਖ ਮੰਤਰੀ ਐਕਟਿਵ ਨਜ਼ਰ ਆ ਰਹੇ ਨੇ, ਪਰ ਜਿਹੜੇ ਥੱਲੇ ਨੁਮਾਇੰਦਿਆਂ ਦੀ ਗੱਲ ਕਰੀਏ ਤਾਂ ਅਧਿਕਾਰੀਆਂ ਦੀ ਗੱਲ ਕਰੀਏ, ਉਹ ਬੁੱਢੇ ਦਰਿਆ ਦੀ ਸਫਾਈ ਦੇ ਮੁੱਦੇ ਨੂੰ ਸੰਜੀਦਗੀ ਦੇ ਨਾਲ ਲੈਂਦੇ ਹੋਏ ਨਹੀਂ ਨਜ਼ਰ ਆ ਰਹੇ। ਇੱਕ ਵਾਰ ਫਿਰ ਤੋਂ ਬੁੱਢੇ ਦਰਿਆ ਦੀ ਸਫਾਈ ਦਾ, ਜ- ਬੁੱਢਾ ਦਰਿਆ ਜੋ ਅੱਜ ਕੱਲ੍ਹ ਗੰਦੇ ਨਾਲੇ ਦਾ ਰੂਪ ਧਾਰ ਚੁੱਕਿਆ ਹੋਇਆ ਹੈ, ਉਸ ਦਾ ਸਫਾਈ ਦਾ ਕੰਮ ਹੈ ਜਿਹੜਾ ਕਿ ਇੱਕ ਵਾਰ ਫਿਰ ਤੋਂ ਠੰਡੇ ਬਸਤੇ ਦੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਇਸ ਦੇ ਵਿੱਚ ਕੀ ਐਕਸ਼ਨ ਲੈਂਦੀ ਹੈ, ਮੁੱਖ ਮੰਤਰੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ punjab, ਉਹ ਇਸ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਕਿਸੇ ਵੀ ਕਰਪਟ ਅਫਸਰ ਨੂੰ ਅ, ਰਹਿਣ ਨਹੀਂ ਦੇਣਾ। ਔਰ ਦੂਜੇ ਪਾਸੇ ਹੁਣ ਦੇਖਣਾ ਹੋਵੇਗਾ ਕਿ ਹਜੇ ਵੀ ਜਿਹੜੇ ਅਫਸਰਾਂ ਦੇ ਵੱਲੋਂ ਕਾਰਵਾਈ ਕੀ- ਨਹੀਂ ਕੀਤੀ ਜਾ ਰਹੀ, ਸਫਾਈ ਦੇ ਮੁੱਦੇ ਤੇ ਟਾਲ ਮਟੋਲ ਕੀਤੇ ਜਾਂਦੇ ਨੇ। ਇਸ ਸੰਬੰਧੀ ਜਦੋਂ ਅਸੀਂ ਗੱਲਬਾਤ ਕਰਨੀ ਚਾਹੀ, ਨਾ ਤਾਂ ਕਾਰਪੋਰੇਸ਼ਨ ਦਾ ਕੋਈ ਅਧਿਕਾਰੀ ਕੈਮਰੇ ਮੂਹਰੇ ਆਉਣ ਨੂੰ ਤਿਆਰ ਹੈ, ਨਾ Pollution ਕੰਟਰੋਲ ਬੋਰਡ ਦਾ ਅਧਿਕਾਰੀ ਕੋਈ ਕੈਮਰੇ ਮੂਹਰੇ ਆਉਣ ਨੂੰ ਤਿਆਰ ਹੈ। ਉਲਟਾ ਇੱਕ ਦੂਜੇ ਦੇ ਉੱਤੇ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ। ਉਹ ਕ- ਕਾਰਪੋਰੇਸ਼ਨ ਕਹਿ ਰਹੀ ਹੈ Pollution ਕੰਟਰੋਲ ਬੋਰਡ ਦੇਖੇਗਾ, Pollution ਕੰਟਰੋਲ ਬੋਰਡ ਕਹਿ ਰਿਹਾ ਹੈ ਕਾਰਪੋਰੇਸ਼ਨ ਦੇਖੇਗੀ। ਸੋ ਇੱਕ ਦੂਜੇ ਦੇ ਉੱਤੇ ਪੱਲਾ ਝਾੜਦੇ ਹੋਏ ਨਜ਼ਰ ਆ ਰਹੇ ਨੇ, ਅੱਗੇ ਦੀ ਅੱਗੇ ਅਫਸਰਾਂ ਦਾ ਨੰਬਰ ਦਿੰਦੇ ਹੋਏ ਨਜ਼ਰ ਆ ਰਹੇ ਨੇ, ਕਹਿ ਰਹੇ ਕਿ ਫਲਾਣੇ ਅਫਸਰ ਨਾਲ ਗੱਲ ਕਰ ਲਓ, ਉਹ ਦੇਖ ਰਹੇ ਇਸ ਨੂੰ, ਪਰ ਕੋਈ ਵੀ ਸਪਸ਼ਟ ਸਿੱਧੇ ਤੌਰ ਤੇ ਕੈਮਰੇ ਮੂਹਰੇ ਬੋਲਣ ਨੂੰ ਤਿਆਰ ਨਹੀਂ ਹੈ। ਬੁੱਢੇ ਦਰਿਆ ਦੀ ਸਫਾਈ ਦਾ ਮਸਲਾ ਇੱਕ ਵਾਰ ਫਿਰ ਤੋਂ ਜਿਉਂ ਦਾ ਤਿਉਂ ਬਣਿਆ ਹੋਇਆ ਹੈ ਤੇ ਇਸ ਵਾਰ ਵੀ ਠੰਡੇ ਬਸਤੇ ਵਿੱਚ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹੁਣ ਦੇਖਣਾ ਹੋਏਗਾ ਕਿ ਇੱਥੋਂ ਦੇ ਵਿਧਾਇਕਾਂ ਦੇ ਵੱਲੋਂ, ਸਰਕਾਰ ਦੇ ਵੱਲੋਂ ਹੁਣ ਬੁੱਢੇ ਦਰਿਆ ਦੀ ਸਫਾਈ ਦੇ ਮਸਲੇ ਦੇ ਉੱਤੇ ਕੀ ਐਕਸ਼ਨ ਹੈ ਜਿਹੜਾ ਕਿ ਲਿਆ ਜਾਂਦਾ ਹੈ। ਕੈਮਰਾ ਪਰਸਨ ਸਲਮਾਨ ਨਾਲ ਹਿੰਮਤ ਸਿੰਘ ਦੀਪਾਲ, dainiksavera, Ludhiana.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।